ਮੰਡੀ ਗੋਬਿੰਦਗੜ੍ਹ ਵਿਖੇ ਹੋਈ ਇੱਕ ਕਥਿਤ ਚੋਰੀ ਦੇ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕਰਦੇ ਹੋਏ ਸੀ.ਆਈ.ਏ. ਸਟਾਫ ਸਰਹਿੰਦ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਪੰਜਾਹ ਤੋਲੇ ਸੋਨਾ ਬਰਾਮਦ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਫਤਿਹਗੜ੍ਹ ਸਾਹਿਬ ਦੇ ਐਸ.ਪੀ.ਡੀ ਰਕੇਸ਼ ਕੁਮਾਰ ਨੇ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ।
ਇੱਕ ਸਤਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ ਚੋਰੀ ਦਾ, ਜਿਹਦੇ 'ਚ ਕੰਪਲੇਂਟ ਜਿਹੜੀ ਸਾਡੇ ਕੋਲ ਸੀਗੀ, ਉਹ ਸੋਨੇ ਚੋਰੀ ਦੀ ਸੀਗੀ। ਔਰ ਇਹਦੀ ਇਨਵੈਸਟੀਗੇਸ਼ਨ ਵਾਸਤੇ ਫਿਰ ਸੀਆਈਏ ਇੰਚਾਰਜ ਨਰਪਿੰਦਰ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਹੈ ਔਰ ਇਹਦੇ 'ਚ ਇੱਕ ਨਰਿੰਦਰ ਸਿੰਘ ਦੀ ਗ੍ਰਿਫਤਾਰੀ ਕੀਤੀ ਹੈ। ਗ੍ਰਿਫਤਾਰੀ ਕਰਨ ਦੇ ਬਾਅਦ ਇਹ ਪਤਾ ਲੱਗਾ ਇਸ ਦਾ ਉਸ ਘਰ ਦੇ ਵਿੱਚ ਨਰਿੰਦਰ ਸਿੰਘ ਦਾ ਆਉਣਾ ਜਾਣਾ ਸੀਗਾ। ਇਹਨੇ ਉਹ ਮੌਕੇ ਦਾ ਫਾਇਦਾ ਉਠਾਇਆ ਔਰ ਇਸਨੇ ਕਾਫੀ ਅ, ਵੱਡੀ ਮਾਤਰਾ 'ਚ ਚੋਰੀ ਕੀਤੀ ਸੀ। ਟੀਮ ਨੇ ਬੜਾ ਚੰਗਾ ਐਨਾਲਿਸਿਸ ਕੀਤਾ, ਇਨਵੈਸਟੀਗੇਸ਼ਨ ਕੀਤਾ ਔਰ ਇਹ ਸਫਲਤਾ ਹੈਗੀ ਸੀਆਈਏ ਟੀਮ ਦੀ, ਅ, ਨਰਪਿੰਦਰ ਦੇ ਜਿਹੜਾ ਸੁਪਰਵਿਜ਼ਨ ਹੇਠ ਸਾਰਾ ਕੰਮ ਹੋਇਆ ਹੈ, ਤੋ ਇਹਨਾਂ ਦੀ ਸਫਲਤਾ ਹੈਗੀ ਕਿ ਪੰਜਾਹ ਤੋਲੇ ਸੋਨਾ, ਤਕਰੀਬਨ ਪੰਜਾਹ ਤੋਲੇ ਸੋਨਾ ਇਹ ਰਿਕਵਰ ਨਰਿੰਦਰ ਤੋਂ ਕਰ ਲਿਆ ਗਿਆ ਹੈ।
ਚੋਰੀ ਕਿੱਥੋਂ ਹੋਈ ਸੀ ਜੀ? ਕਿਹਦੇ ਘਰ ਹੋਈ ਸੀ ਇਹ?
ਚੋਰੀ ਇਹ ਮੰਡੀ ਗੋਬਿੰਦਗੜ੍ਹ ਹੋਈ ਥੀ ਹੋਈ ਸੀ ਜੀ। ਔਰ ਅਜੇ ਅਸੀਂ ਨਾ ਤਾਂ ਘਰ ਡਿਸਕਲੋਜ਼ ਕਰ ਰਹੇ, ਨਾ ਫੈਮਿਲੀ ਮੈਂਬਰ ਡਿਸਕਲੋਜ਼ ਕਰ ਰਹੇ, ਕਿਉਂਕਿ ਇਹਦਾ ਉਹਨਾਂ ਦੇ ਘਰੇ ਆਣਾ ਜਾਣਾ ਸੀਗਾ।
ਇਹਦਾ ਕੋਈ ਬੈਕਗ੍ਰਾਉਂਡ ਹੈ, ਮਤਲਬ ਕਿ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਇਹ ਕ੍ਰਿਮੀਨਲ ਰਿਕਾਰਡ ਹੈਗਾ ਜੀ, ਇਸ ਤੋਂ ਪਹਿਲੇ ਵੀ ਇਸ ਤੇ ਮੁਕੱਦਮਾ ਦਰਜ ਹੈ। ਔਰ ਇਹ ਅ, ਜਿਵੇਂ ਆਪਾਂ ਨੂੰ ਪਤਾ ਲੱਗ ਰਿਹਾ ਹੁਣ, ਉਹ ਵੀ ਵੈਰੀਫਾਈ ਕਰਨ ਦੀ ਗੱਲ ਹੈ ਕਿ ਨਸ਼ੇ ਦਾ ਵੀ ਆਦੀ ਸੀਗਾ, ਤਾਂ ਉਸ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੋਈ ਨਸ਼ੇ ਦੇ ਨਾਲ ਤੋਂ ਇਸ ਦਾ ਕੋਈ ਜੁ- ਜੁੜਾਵ ਤਾਂ ਨਹੀਂ ਸੀ।
ਪਹਿਲਾਂ ਵੀ ਚੋਰੀ ਦੇ
ਇਹ ਕੰਮ ਕੀ ਕਰਦਾ ਸੀਗਾ? ਕੰਮ ਕੀ ਕਰਦਾ ਸੀ ਇਹ?
ਕੰਮ ਅ, ਇਸ ਵੇਲੇ ਕੋਈ ਕੰਮ ਨਹੀਂ ਕਰਦਾ ਸੀ ਜੀ। ਟਾਈਮ ਟਾਈਮ ਨਾਲ ਇਹ ਜਿਵੇਂ ਚੋਰੀ ਕਰ ਰਿਹਾ ਸੀ, ਉਹ ਪੈਸੇ ਤੋਂ ਹੀ ਆਪਣਾ ਕੰਮ ਚਲਾ ਰਿਹਾ ਸੀ।
ਪਹਿਲਾਂ ਵੀ ਚੋਰੀ ਦੇ ਮੁਕੱਦਮੇ ਜੀ ਇਹ?
ਇੱਕ ਮੁਕੱਦਮਾ ਇਸ ਤੋਂ ਪਹਿਲੇ ਵੀ ਸਨੈਚਿੰਗ ਦਾ ਮੁਕੱਦਮਾ ਹੈ ਜੀ ਇਸ ਤੇ।